ਸਤਨਾਮ ਵਾਹਿਗੁਰੂ ਸਾਹਿਬ ਜੀ। ਬਾਰਾਂ ਮਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੈ ਦਿਸ ਪਰਮੇ ਥਕ ਆਏ ਪ੍ਰਭ ਕੀ ਸ਼ਾਮ। ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੈ ਦਿਸ ਪਰਮੇ ਥਕ ਆਏ ਪ੍ਰਭ ਕੀ ਸ਼ਾਮ। ਤੇਣ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਹਰ ਨਾਹੇ ਨਾ ਮਿਲਿਏ ਸਾਜਨ ਕਤ ਪਾਈਏ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟੇ ਭਠ ਨਗਰ ਸੇ ਗ੍ਰਾਮ। ਸਰਬ ਸਿੰਗਾਲ ਤੰਬੋਲ ਰਸ ਸੰਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣਿਆ ਮੀਤ ਸੱਜਣ ਸਭ ਜਾਮ। ਨਾਨਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਚੇਤ ਗੋਬਿੰਦ ਅਰਾਧੀਐ ਹੋਵੇ ਨੰਦ ਘਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਚੇਤ ਗੋਬਿੰਦ ਅਰਾਧੀਐ ਹੋਵੇ ਨੰਦ ਘਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਇਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਣਾ। ਜਲ ਥਲ ਮਹੀਲ ਪੂਰਿਆ ਰਵਿਆ ਵਿੱਚ ਬਣਾ। ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ ਤਿਨ ਕੇ ਭਾਗ ਤਿਨ ਕੇ ਭਾਗ ਮਨਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਨਾ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਚੇਤਰ ਦਾ ਮਹੀਨਾ ਅੱਜ ਪ੍ਰਕਾਸ਼ਮਾਨ ਹੋਇਆ ਹੈ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਅੰਕਿਤ ਕਰਨ ਲੱਗਿਆਂ ਪਹਿਲਾਂ ਸਰਲੇਖ ਲਿਖਿਆ ਉੱਪਰ ਬਾਰਾਂ ਮਾਹ। ਮਾਹ ਕਹਿੰਦੇ ਮਹੀਨੇ ਨੂੰ, ਬਾਰਾਂ ਮਹੀਨੇ ਮਾਝ ਰਾਗ ਦੇ ਅੰਦਰ ਮਹੱਲਾ ਪੰਜਵਾਂ ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰੇ ਹੋਈ ਬਾਣੀ ਹੈ। ਘਰ ਚੌਥਾ, ਸੰਗੀਤ ਦੇ ਘਰ ਜਿਹੜੇ ਹੁੰਦੇ ਹਨ, ਚੌਥੀ ਸੁਰ ਦੇ ਉੱਤੇ ਚੌਥੇ ਘਰ ਦੇ ਵਿੱਚ ਸਤਿਗੁਰੂ ਗਾਣ ਦੀ ਹਦਾਇਤ ਕਰਦੇ ਹਨ। ਪਹਿਲਾਂ ਮੰਗਲਾਚਰਨ ਕੀਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਪਰਮੇਸ਼ਰ ਪ੍ਰਮਾਤਮਾ ਇੱਕ ਹੈ, ਓੰਕਾਰ ਸਦੀਵੀ ਕਾਲ ਵਾਸਤੇ ਕਾਇਮ ਰਹਿਣ ਵਾਲਾ ਸਰਬ ਸ਼ਕਤੀਮਾਨ ਉਹ ਇੱਕ ਹੈ, ਤੇ ਉਹਨੂੰ ਜੇ ਮਿਲਣਾ ਹੈ, ਜੇ ਉਹਦੀ ਪ੍ਰਾਪਤੀ ਕਰਨੀ ਹੈ, ਫਿਰ ਸੱਚੇ ਗੁਰੂ ਦੀ ਸ਼ਰਨ ਚ ਆਉਣਾ ਪਏਗਾ। ਸੱਚੇ ਗੁਰੂ ਦੀ ਕਿਰਪਾ ਦੇ ਨਾਲ ਉਸ ਇੱਕ ਦੀ ਪ੍ਰਾਪਤੀ ਹੋਏਗੀ। ਸਤ ਗੁਰ ਪ੍ਰਸਾਦ, ਪ੍ਰਸਾਦ ਕਹਿੰਦੇ ਕਿਰਪਾ ਨੂੰ, ਸਤਿਗੁਰ ਪ੍ਰਸਾਦ। ਬਾਰਾਂ ਮਹੀਨਿਆਂ ਦੀ ਬਾਣੀ ਉਚਾਰਨ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਕਵੀ ਲੋਕ ਪਹਿਲਾਂ ਭੂਮਿਕਾ ਬੰਨ੍ਹਦੇ ਹਨ, ਪਹਿਲਾਂ ਇੱਕ ਸ਼ਬਦ ਭੂਮਿਕਾ ਦੇ ਤੌਰ ਤੇ ਸਤਿਗੁਰਾਂ ਨੇ ਅੰਕਿਤ ਕੀਤਾ ਹੈ। ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹੋਏ ਕਹਿੰਦੇ ਨੇ, ਪ੍ਰਭੂ ਅਸੀਂ ਸਾਡੇ ਕਰਮਾਂ ਕਰਕੇ ਤੇਰੇ ਤੋਂ ਵਿਛੜੇ ਹੋਏ ਹਾਂ, ਤੇ ਜੇ ਤੂੰ ਕਿਰਪਾ ਕਰ ਦੇਵੇਂ ਤੇ ਮਿਲਾਪ ਹੋ ਸਕਦਾ ਹੈ। ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮੇਲੋ RAM। ਅਸੀਂ ਆਪਣੇ ਕਰਮਾਂ ਦੇ ਫਲ ਕਰਕੇ ਤੇਰੇ ਤੋਂ ਹਰ ਰੋਜ਼ ਦੂਰ ਹੋਈ ਜਾਂਦੇ ਹਾਂ, ਤੇਰੇ ਤੋਂ ਵਿਛੜੀ ਜਾਂਦੇ ਹਾਂ, ਤੇਰੇ ਤੇ ਅਤੇ ਸਾਡੇ ਵਿੱਚ ਵਿਛੋੜਾ ਤੇ ਦੂਰੀ ਵੱਧਦੀ ਜਾ ਰਹੀ ਹੈ। ਹੇ ਪ੍ਰਭੂ ਤੂੰ ਕਿਰਪਾ ਕਰ, ਆਪਣੀ ਕਿਰਪਾ ਕਰਕੇ ਤੂੰ ਆਪਣੇ ਚਰਨਾਂ ਨਾਲ ਜੋੜ ਲੈ। ਕਿਰਤ ਕਰਮ ਕੇ ਵਿਛੁੜੈ ਕਰ ਕਿਰਪਾ ਮੇਲੋ RAM। ਚਾਰ ਕੁੰਟ ਦੈ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਚਾਰ ਕੁੰਟ ਚਾਰੇ ਦਿਸ਼ਾਵਾਂ ਦੇ ਵਿੱਚ, ਚਾਰੇ ਪਾਸੇ। ਉਸ ਤੋਂ ਅੱਗੇ ਸਤਿਗੁਰ ਕਹਿੰਦੇ ਨੇ ਦੈ ਦਿਸ, ਦਸਾਂ ਪਾਸਿਆਂ ਦੇ ਵਿੱਚ ਚਾਰ ਦਿਸ਼ਾਵਾਂ, ਚਾਰ ਦਿਸ਼ਾਵਾਂ ਦੇ ਕੋਣੇ ਅਤੇ ਉੱਪਰ ਨੀਚੇ ਦਸ ਪਾਸੇ ਬਣਦੇ ਹਨ। ਦਸਾਂ ਪਾਸਿਆਂ ਦੇ ਵਿੱਚ ਘੁੰਮ ਕੇ ਦੇਖ ਲਿਆ ਹੈ, ਭਾਵ ਕਿ ਹਰ ਪਾਸੇ ਭਟਕੇ ਕੇ ਦੇਖ ਲਿਆ ਹੈ, ਹਾਰ ਕੇ ਕਿਤੇ ਵੀ ਸ਼ਾਂਤੀ ਨਹੀਂ ਮਿਲੀ, ਹਾਰ ਕੇ ਤੇਰੇ ਸ਼ਰਨ ਚ ਆ ਗਿਆ, ਥੱਕ ਕੇ ਭੱਜ ਦੌੜਨ ਤੋਂ ਬਾਅਦ ਤੇਰੀ ਹੀ ਸ਼ਰਨ ਤੱਕੀ ਹੈ। ਚਾਰ ਕੁੰਟ ਦੈ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਧੇਣ ਦੁਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ। ਧੇਣ ਕਹਿੰਦੇ ਗਊ ਨੂੰ। ਸਤਿਗੁਰ ਕਹਿੰਦੇ ਨੇ ਜਿਸ ਤਰ੍ਹਾਂ ਕਿ ਜਿਹੜੀ ਗਾਂ ਦੁੱਧ ਛੁਡਾ ਦਿੰਦੀ ਹੈ, ਉਹਨੂੰ ਮਾਲਕ ਅਵਾਰਾ ਛੱਡ ਦਿੰਦੇ ਹਨ, ਉਹ ਕਿਸੇ ਕੰਮ ਨਹੀਂ ਆਉਂਦੀ। ਧੇਣ ਦੁੱਧੇ ਤੇ ਬਾਹਰੀ ਕਿਤੇ ਨਾ ਆਵੇ ਕਾਮ।
ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਜਲ ਤੋਂ ਬਿਨਾਂ ਜਿਸ ਤਰ੍ਹਾਂ ਫਸਲ ਸੁੱਕ ਜਾਂਦੀ ਹੈ ਤੇ ਉਹਦੇ ਵਿੱਚੋਂ ਫਿਰ ਮੁਨਾਫਾ ਨਹੀਂ ਖੱਟਿਆ ਜਾ ਸਕਦਾ। ਸੁੱਕੀ ਫਸਲ ਦੇ ਵਿੱਚੋਂ, ਜਲ ਤੋਂ ਬਿਨਾਂ ਕੁਮਲਾ ਗਈ ਫਸਲ ਦੇ ਵਿੱਚੋਂ ਫਿਰ ਧਨ ਦਾ ਮੁਨਾਫਾ ਨਹੀਂ ਖੱਟਿਆ ਜਾਂਦਾ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ, ਹਰ ਨਾਹੇ ਨਾ ਮਿਲੀਏ ਸਾਜਨੇ ਕਤ ਪਾਈਏ ਬਿਸਰਾਮ। ਜਦੋਂ ਤੱਕ ਹਰੀ ਅਕਾਲ ਪੁਰਖ ਪਰਮਾਤਮਾ ਨੂੰ ਨਹੀਂ ਮਿਲਦੇ, ਉਦੋਂ ਤੱਕ ਕਿਤੇ ਵੀ ਟਿਕਾ ਨਹੀਂ ਆ ਸਕਦਾ। ਉਦੋਂ ਤੱਕ ਜੋਨੀਆਂ ਦੇ ਵਿੱਚ ਭੌਣਾ ਹੀ ਪਏਗਾ, ਜੋਨੀਆਂ ਦੇ ਚੁਰਾਸੀ ਦੇ ਗੇੜ ਦੇ ਵਿੱਚ ਰਿੜਕ ਰਿੜਕਣਾ ਹੀ ਪਏਗਾ ਉਦੋਂ ਤੱਕ, ਜਦੋਂ ਤੱਕ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਨਹੀਂ ਤੱਕਦੇ, ਉਹਦੇ ਚਰਨਾਂ ਨਾਲ ਨਹੀਂ ਜੁੜਦੇ। ਹਰ ਨਾਹੇ ਨਾ ਪਾਈਏ ਸਾਜਨੇ ਕਤ ਪਾਈਏ ਬਿਸਰਾਮ, ਜਿਤ ਕਰ ਹਰ ਕੰਤ ਨਾ ਪ੍ਰਗਟੀ ਭਠ ਨਗਰ ਸੇ ਗ੍ਰਾਮ। ਜਿਤ ਘਰ, ਘਰ ਕਹਿੰਦੇ ਹਿਰਦੇ ਨੂੰ, ਜਿਹੜੇ ਜੀਵਾਂ ਦੇ ਹਿਰਦਿਆਂ ਦੇ ਘਰ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੀ ਯਾਦ ਨਹੀਂ, ਜੋ ਪਰਮੇਸ਼ਰ ਦੀ ਯਾਦ ਨਾਲ ਜੁੜੇ ਨਹੀਂ, ਉਹ ਘਰ, ਉਹ ਹਿਰਦੇ, ਉਹ ਨਗਰ, ਉਹ ਸ਼ਹਿਰ ਸਤਿਗੁਰੂ ਕਹਿੰਦੇ ਨੇ ਇਸ ਤਰ੍ਹਾਂ ਭੱਟ ਭਖਦੇ ਹਨ, ਇਸ ਤਰ੍ਹਾਂ ਤਪਦੇ ਹਨ ਜਿਸ ਤਰ੍ਹਾਂ ਕਿ ਭਾਠੀ ਹੋਵੇ, ਜਿਸ ਤਰ੍ਹਾਂ ਕਿ ਭੱਠਾ ਤਪਦਾ ਹੋਵੇ। ਜਿਤ ਘਰ ਹਰ ਕੰਤ ਨਾ ਪ੍ਰਗਟੀ ਭਠ ਨਗਰ ਸੇ ਗ੍ਰਾਮ, ਸਰਬ ਸਿੰਗਾਲ ਤੰਬੋਲ ਰਸ ਸਨ ਦੇਹੀ ਸਭ ਖਾਮ। ਜਿਸ ਤਰ੍ਹਾਂ ਕਿ ਜੀਵ ਰੂਪੀ ਇਸਤਰੀ ਸਾਰੇ ਹਾਰ ਸ਼ਿੰਗਾਰ ਲਗਾ ਕੇ ਤੰਬੋਲ ਰਸ ਹਰ ਇੱਕ ਸੋਲਾਂ ਸ਼ਿੰਗਾਰ ਕਰੇ, ਸਨ ਰਸ ਸਾਰੇ ਤਰ੍ਹਾਂ ਦੇ ਰਸ ਸਾਰੇ ਤਰ੍ਹਾਂ ਦੇ ਸ਼ਿੰਗਾਰ ਕਰਨ ਤੋਂ ਬਾਅਦ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਜੇ ਪਤੀ ਕੋਲ ਨਹੀਂ, ਪਤੀ ਪਰਮੇਸ਼ਰ ਕੋਲ ਨਹੀਂ, ਪਤੀ ਦਾ ਮਿਲਾਪ ਨਹੀਂ, ਤੇ ਉਹ ਕੀਤੇ ਹੋਏ ਸ਼ਿੰਗਾਰ ਆਪਣੇ ਆਪ ਸ਼ੀਸ਼ੇ 'ਚ ਵੇਖ ਕੇ ਉਹ ਦੁੱਖ ਪ੍ਰਗਟ ਕਰਦੇ ਹਨ। ਸਰਬ ਸਿੰਗਾਲ ਤੰਬੋਲ ਰਸ ਸਨ ਦੇਹੀ ਸਭ ਖਾਮ, ਪ੍ਰਭ ਸੁਆਮੀ ਕੰਤ ਵਿਹੂਣਿਆ। ਪ੍ਰਭੂ ਸੁਆਮੀ ਅਕਾਲ ਪੁਰਖ ਪਰਮਾਤਮਾ ਉਹ ਕੰਤ ਹੈ, ਉਹ ਸਾਰੀ ਸ੍ਰਿਸ਼ਟੀ ਦਾ ਕੰਤ ਹੈ। ਸਾਰੇ ਜੀਵ ਅਸੀਂ ਉਹ ਅਕਾਲ ਪੁਰਖ ਪਰਮਾਤਮਾ ਦੀ ਜੀਵ ਰੂਪੀ ਇਸਤਰੀਆਂ ਹਨ ਤੇ ਉਹ ਸਾਡਾ ਇੱਕ ਮਾਲਕ ਪਰਮੇਸ਼ਰ ਹੈ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਤੇ ਜਿਹੜੇ ਪ੍ਰਭੂ ਤੋਂ ਬਿਨਾਂ, ਉਹ ਸੁਆਮੀ ਤੋਂ ਬਿਨਾਂ, ਮਾਲਕ ਤੋਂ ਬਿਨਾਂ ਜਿੰਨੇ ਵੀ ਸਾਡੇ ਨਾਤੇ ਹਨ, ਜਿੰਨੇ ਵੀ ਰਿਸ਼ਤੇ ਹਨ, ਮਿੱਤਰ ਹਨ, ਸੱਜਣ ਹਨ, ਉਹ ਜੇ ਅਸੀਂ ਨਾਮ ਨਹੀਂ ਜਪਿਆ, ਜੇ ਅਸੀਂ ਅਕਾਲ ਪੁਰਖ ਪਰਮਾਤਮਾ ਦੇ ਨਹੀਂ ਹੋਏ, ਜੇ ਪਰਮੇਸ਼ਰ ਨਾਲ ਆਪਣੇ ਹਿਰਦੇ ਨੂੰ ਨਹੀਂ ਰੰਗਿਆ, ਤੇ ਸਾਰੇ ਦੁਖਦਾਈ ਹੋਣਗੇ, ਭਾਵੇਂ ਮਿੱਤਰ ਹੋਵੇ ਭਾਵੇਂ ਸੱਜਣ ਹੋਵੇ, ਉਹ ਜਮ ਦਾ ਕੰਮ ਕਰਨਗੇ, ਦੁਖਦਾਈ ਭਾਵ ਕਿ ਦੁੱਖ ਦੇਣਗੇ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ ਜਿਹੜਾ ਇੱਥੇ ਵੀ ਤੇ ਅੱਗੇ ਵੀ ਉਹ ਸੱਜੀ ਸੱਚੀ ਮਿੱਤਰਤਾਈ ਨਿਭਾਉਂਦਾ ਹੈ, ਲੋਕ ਅਤੇ ਪਰਲੋਕ ਦੇ ਵਿੱਚ ਸਾਥ ਦਿੰਦਾ ਹੈ। ਉਸ ਤੋਂ ਬਿਨਾਂ ਸਤਿਗੁਰੂ ਕਹਿੰਦੇ ਨੇ ਮੀਤ ਸੱਜਣ ਸਭ ਜਾਮ।
ਜਮਾਂ ਦੀ ਤਰ੍ਹਾਂ ਹਨ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸੱਜਣ ਸਭ ਜਾਮ, ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੇ ਨਾਮ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮੇਰੀ ਬੇਨਤੀ ਹੈ, ਮੇਰੀ ਅਰਦਾਸ ਹੈ ਪ੍ਰਭੂ ਜੀ, ਮੈਨੂੰ ਕਿਰਪਾ ਕਰੋ, ਆਪਣਾ ਨਾਮ ਦਿਓ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਮੈਨੂੰ ਐਸੇ ਪ੍ਰਭੂ ਦੀ ਮਿਲਾਪ ਕਰਾ ਦਿਓ ਜਿਹਦਾ ਨਿਹਚਲ ਧਾਮ ਹੈ। ਨਿਹਚਲ ਕਹਿੰਦੇ ਨੇ ਕਦੀ ਟੁੱਟਣ ਭੱਜਣ ਵਾਲਾ ਨਾ ਹੋਏ, ਸਦਾ ਕਾਇਮ ਰਹਿਣ ਵਾਲਾ। ਉਹ ਹੈ ਪਰਮੇਸ਼ਰ ਦਾ ਆਸਨ, ਉਹ ਹੈ ਪਰਮੇਸ਼ਰ ਦਾ ਸਥਾਨ। ਫਿਰ ਐਸਾ ਪ੍ਰਭੂ ਮਿਲਾ ਦਿਓ ਜਿਹੜਾ ਸਦਾ ਕਾਇਮ ਹੈ, ਜਿਹਦਾ ਸਥਾਨ ਵੀ ਸਦਾ ਕਾਇਮ ਹੈ। ਪ੍ਰਭ ਸੁਆਮੀ ਕੰਤ ਵਿਹੁਨਿਆ, ਮੀਤ ਸੱਜਣ ਸਭ ਜਾਮ, ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੇ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਅੱਗੇ ਹੁਣ ਸਤਿਗੁਰੂ ਚੇਤਰ ਦੀ ਗੱਲ ਕਰਦੇ ਹਨ। ਚੇਤ ਗੋਬਿੰਦ ਅਰਾਧੀਏ ਹੋਵੇ ਨੰਦ ਘਣਾ। ਚੇਤਰ ਦਾ ਮਹੀਨਾ ਚੜਿਆ, ਸਾਰੇ ਪਾਸੇ ਪਤਝੜ ਕਥ ਖਤਮ ਹੋ ਗਈ, ਬਸੰਤ ਰਿਤੂ ਆ ਗਈ, ਸਾਰੇ ਪਾਸੇ ਹਰਿਆਵਲੀ ਛਾ ਗਈ ਹੈ, ਹਰਾ ਭਰਿਆ ਸਾਰਾ ਪਾਸਾ ਚਾਰ ਚੁਫੇਰਾ ਵੇਖ ਕੇ ਮਨ ਜਿਸ ਤਰ੍ਹਾਂ ਖੁਸ਼ ਹੁੰਦਾ ਹੈ, ਇਸ ਤਰ੍ਹਾਂ ਇਸ ਮਹੀਨੇ ਦੇ ਵਿੱਚ ਜੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪੀਏ ਤੇ ਮਨ ਨੂੰ ਵੀ ਬੜਾ ਆਨੰਦ ਪੈਦਾ ਹੁੰਦਾ ਹੈ। ਇਸ ਰੁੱਤ ਦੇ ਵਿੱਚ ਮਨ ਵੀ ਸਦਾ ਫਿਰ ਹਰਿਆ ਭਰਿਆ ਰਹਿੰਦਾ ਹੈ, ਖਿੜਿਆ ਰਹਿੰਦਾ ਹੈ। ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ। ਘਣਾ ਕਹਿੰਦੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆਨੰਦ ਪ੍ਰਾਪਤ ਹੁੰਦਾ ਹੈ। ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਸਤ ਸੰਗਤ ਦੇ ਵਿੱਚ ਆ ਕੇ ਸੰਤਾਂ ਦੀ, ਮਹਾਂਪੁਰਸ਼ਾਂ ਦੀ ਸੰਗਤ ਕਰੀਏ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰੀਏ ਤੇ ਆਪਣੀ ਰਸਨਾ ਦੇ ਨਾਲ ਉਸ ਖਸਮ ਦੇ, ਉਸ ਮਾਲਕ ਦੇ ਗੁਣ ਗਾਈਏ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ, ਜਿਨੀ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਜਿਨ੍ਹਾਂ ਨੇ ਪ੍ਰਭੂ ਨੂੰ ਆਪਣੇ ਆਪ ਨੂੰ ਪ੍ਰਭੂ ਦੇ ਚਰਨਾਂ ਦੇ ਨਾਲ ਮੇਲ ਲਿਆ, ਪ੍ਰਭੂ ਨਾਲ ਮਿਲਾਪ ਕਰ ਲਿਆ, ਉਹਨਾਂ ਦਾ ਆਉਣਾ ਸਫਲ ਹੋ ਗਿਆ। ਉਹ ਕਿਸੇ ਗਿਣਤੀ 'ਚ ਆ ਗਏ, ਉਹਨਾਂ ਦਾ ਆਣਾ ਅਜਾਈ ਨਹੀਂ ਗਿਆ, ਉਹਨਾਂ ਦਾ ਆਣਾ ਸਫਲ ਹੋ ਗਿਆ। ਭਾਵ ਕਿ ਉਹਨਾਂ ਨੇ ਆਪਣੇ ਜਨਮ ਨੂੰ ਸਫਲ ਕਰ ਲਿਆ ਜੋ ਪ੍ਰਭੂ ਦੇ ਚਰਨਾਂ ਨਾਲ ਜੁੜ ਗਏ ਹਨ। ਜਿਨੀ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ, ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਨਾ। ਇੱਕ ਖਿਨ ਅੱਖ ਦੇ ਝਪਕਣ ਜਿੰਨਾ ਸਮਾਂ ਹੁੰਦਾ, ਇੱਕ ਖਿਨ, ਇੱਕ ਖਿਨ ਵੀ ਸਤਿਗੁਰੂ ਕਹਿੰਦੇ ਨੇ ਜੇ ਅਕਾਲ ਪੁਰਖ ਪਰਮਾਤਮਾ ਦੀ ਯਾਦ ਤੋਂ ਟੁੱਟ ਕੇ ਲੰਘ ਗਿਆ ਤੇ ਮੇਰਾ ਤੇ ਜਨਮ ਹੀ ਬਿਰਥਾ ਚਲਾ ਜਾਏਗਾ। ਇੱਕ ਖਿਨ ਪਲ ਬਿਸਰੋ ਜੇ ਸੁਆਮੀ ਜਾਣੋ ਬਰਸ ਪਚਾਸਾ। ਇੱਕ ਖਿਨ ਦਾ ਵੀ ਵਿਛੋੜਾ ਪੰਜਾਹ ਵਰਿਆਂ ਵਰਗਾ ਲੱਗਦਾ ਹੈ। ਇੱਕ ਖਿਨ ਤਿਸ ਇੱਕ ਖਿਨ ਤਿਸ ਬਿਨ ਜੀਵਨਾ ਬਿਰਥਾ ਜਨਮ ਜਨਾ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ।
ਸਤਿਗੁਰੂ ਕਹਿੰਦੇ ਨੇ ਪਰਮਾਤਮਾ ਜਲ ਵਿੱਚ ਵੀ ਹੈ, ਧਰਤੀ ਤੇ ਵੀ ਹੈ, ਮਈਲ ਸਪੇਸ ਦੇ ਵਿੱਚ ਧਰਤੀ ਤੋਂ ਲੈ ਕੇ ਆਕਾਸ਼ ਤੱਕ ਸਾਰਾ ਖਾਲੀ ਜਗ੍ਹਾ ਇੱਥੇ ਵੀ ਹੈ। ਉਸ ਤੋਂ ਬਾਅਦ ਅੱਗੇ ਸਤਿਗੁਰੂ ਕਹਿੰਦੇ ਹਨ ਰਵਿਆ ਵਿੱਚ ਵਣਾ, ਵਣਾ ਭਾਵ ਕੀ ਵਨਸਪਤੀ, ਸਾਰੀ ਵਨਸਪਤੀ, ਬੂਟੇ ਬੂਟੇ, ਘਾਹ ਬੂਟੇ, ਪੱਤੇ ਪੱਤੇ, ਜਰੇ ਜਰੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਵਾਸਾ ਹੈ। ਹਰ ਥਾਂ ਤੇ ਉਹਨੂੰ ਰਾਮ ਇਸੇ ਕਰਕੇ ਕਿਹਾ ਜਾਂਦਾ ਹੈ, ਉਹ ਰਮਿਆ ਹੋਇਆ ਹੈ। ਜਲ ਥਲ ਮਈਲ ਪੂਰਿਆ ਰਵਿਆ ਵਿੱਚ ਵਣਾ, ਸੋ ਪ੍ਰਭ ਚਿਤ ਨ ਆਵੜੀ ਆਵਈ ਕਿਤੜਾ ਦੁਖ ਗਣਾ। ਫਿਰ ਐਸਾ ਪ੍ਰਭੂ ਜੇ ਉਹਨੂੰ ਅਸੀਂ ਚੇਤੇ ਨਾ ਕਰੀਏ ਜਿਹੜਾ ਹਰ ਥਾਂ ਤੇ ਮੌਜੂਦ ਹੈ, ਜੇ ਉਹਨੂੰ ਅਸੀਂ ਚੇਤੇ ਨਾ ਕਰੀਏ, ਸਤਿਗੁਰ ਕਹਿੰਦੇ ਨੇ ਕਿੰਨੇ ਦੁੱਖ ਵਾਲੀ ਗੱਲ ਹੈ, ਫਿਰ ਤੇ ਦੁੱਖਾਂ ਦੇ ਨਾਲ ਜੂਝਣਾ ਹੀ ਪਏਗਾ। ਇੱਕ ਸੋ ਪ੍ਰਭ ਚਿੱਤ ਨ ਆਵਈ ਕਿਤੜਾ ਦੁੱਖ ਘਣਾ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਨਾ। ਤੇ ਜਿਨ੍ਹਾਂ ਨੇ ਰਾਵਿਆ, ਜਿਨ੍ਹਾਂ ਨੇ ਚੇਤੇ ਕੀਤਾ, ਉਹਨਾਂ ਦੇ ਉੱਤਮ ਕਰਨ ਹਨ, ਉਹਨਾਂ ਦੇ ਚੰਗੇ ਭਾਗ ਹਨ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਨਾ, ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮੈਨੂੰ ਤੇਰੇ ਦਰਸ਼ਨਾਂ ਦੀ ਪਿਆਸ ਲੱਗੀ ਹੈ, ਮੇਰਾ ਮਨ ਤੇਰੇ ਦਰਸ਼ਨਾਂ ਨੂੰ ਤਾਂਘਦਾ ਹੈ, ਲੋਚਦਾ ਹੈ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ, ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲੱਗਾ। ਚੇਤਰ ਦੇ ਮਹੀਨੇ ਦੇ ਵਿੱਚ ਜਿਹੜਾ ਮੈਨੂੰ ਪ੍ਰਭੂ ਦੇ ਨਾਲ ਮਿਲਾਪ ਦੇਵੇ, ਜਿਹੜਾ ਮਿਲਾਪ ਕਰਾ ਦੇਵੇ, ਉਹਦੇ ਮੈਂ ਚਰਨ ਸਪਰਸ਼ ਕਰਸਾਂ, ਉਹਦੇ ਮੈਂ ਪੈਰਾਂ ਤੇ ਆਪਣਾ ਸਿਰ ਰੱਖਾਂ, ਤਿਸ ਕੇ ਪਾਏ ਲੱਗਾ। ਪਾਏ ਕਹਿੰਦੇ ਪੈਰਾਂ ਨੂੰ, ਉਹਨਾਂ ਦੇ ਪੈਰਾਂ ਦੇ ਆਪਣਾ ਸਿਰ ਰੱਖ ਕੇ ਉਹਦੀ ਬੰਦਨਾ ਕਰਾਂ, ਉਹਦੇ ਸ਼ੁਕਰੀਆ ਅਦਾ ਕਰਾਂ ਜਿਹੜਾ ਮੈਨੂੰ ਪ੍ਰਭੂ ਦੇ ਚਰਨਾਂ ਦੇ ਨਾਲ ਜੋੜ ਦੇਵੇ, ਪ੍ਰਭੂ ਦੇ ਨਾਲ ਮਿਲਾ ਦੇਵੇ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।